ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਛੋਟੇ-ਮੋਟੇ ਲੀਡਰ ਤਾਂ ਆਪਾਂ ਝੂਠ ਬੋਲਦੇ ਸੁਣੇ ਆ ਸਿਆਸਤ ਵਿੱਚ, ਲੇਕਿਨ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਪਰਸੋਂ ਬਿਹਾਰ ਦੇ ਵਿੱਚ ਇੱਕ ਕਿਵੇਂ ਪੰਜਾਬੀਆਂ ਦੇ ਉੱਤੇ, ਪੰਜਾਬ ਦੇ ਆਗੂਆਂ ਦੇ ਉੱਤੇ ਵੱਡਾ ਇਲਜ਼ਾਮ ਲਾਇਆ ਤੇ ਝੂਠ ਬੋਲਿਆ। ਪਹਿਲਾਂ ਤੁਸੀਂ ਉਹ ਵੀਡੀਓ ਸੁਣੋ ਪ੍ਰਾਈਮ ਮਿਨਿਸਟਰ ਸਾਹਿਬ ਦੀ, ਫਿਰ ਆਪਾਂ ਬਾਅਦ 'ਚ ਗੱਲ ਕਰਦੇ ਹਾਂ ਸਾਰੇ।
कांग्रेस के पंजाब के एक मुख्यमंत्री थे, उन्होंने एक रैली में खुला ऐलान किया। ये जरा सुनिए, ये पंजाब के कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में घुसने नहीं देंगे। कांग्रेस के मुख्यमंत्री ने पंजाब में भाषण किया और उस समय मंच पर उन्होंने तो भाषण किया, उस समय मंच पर गांधी परिवार की एक बेटी, जो आजकल पार्लियामेंट में बैठती है, वो जब एक बोल रहे थे कि पंजाब के लोग को, बिहार के लोगों को पंजाब के मुख्यमंत्री पंजाब में घुसने नहीं देंगे।
ਲਓ ਦੋਸਤੋ, ਕਹਾਣੀ ਇਹ ਹੈ ਕਿ ਇਹਦੇ ਚ ਪ੍ਰਾਈਮ ਮਿਨਿਸਟਰ ਸਾਹਿਬ ਨੇ ਪਰਸੋਂ ਬਿਹਾਰ ਵਿੱਚ ਇਲੈਕਸ਼ਨ ਰੈਲੀ ਐਡਰੈਸ ਕੀਤੀ। ਇਹਦੇ ਚ ਉਹਨਾਂ ਨੇ ਤਿੰਨ ਵੱਡੇ ਝੂਠ ਬੋਲੇ ਨੇ। ਸਭ ਤੋਂ ਵੱਡਾ ਝੂਠ ਉਹਨਾਂ ਨੇ ਕਿਹਾ ਕਿ ਕਾਂਗਰਸ ਦਾ ਇੱਕ ਇਲੈਕਸ਼ਨ ਰੈਲੀ ਹੋਈ ਸੀ 2022 ਦੀ ਇਲੈਕਸ਼ਨ ਤੋਂ ਪਹਿਲਾਂ, ਉਸ ਵੇਲੇ ਚੀਫ ਮਿਨਿਸਟਰ ਸਾਡੇ ਪੰਜਾਬ ਦੇ ਸਰਦਾਰ ਚਰਨਜੀਤ ਸਿੰਘ ਚੰਨੀ ਸੀਗੇ। ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਆਪਣੇ ਭਾਸ਼ਣ ਵਿੱਚ ਇਹ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਬਿਹਾਰੀ ਨੂੰ ਇੱਥੇ ਵੜਨ ਨਹੀਂ ਦਿਆਂਗੇ। ਪਹਿਲਾ ਨੰਬਰ ਝੂਠ ਇਹ ਹੈ। ਤੁਸੀਂ ਕੱਢ ਸਕਦੇ ਹੋ ਉਸ ਵਕਤ ਦੀ ਰੈਲੀਆਂ, ਆਪਣੇ ਸਾਰਿਆਂ ਦੇ ਸੋਸ਼ਲ ਮੀਡੀਆ ਸਭ ਕੁਝ ਆਪਣੇ ਜ਼ਿਹਨ ਵਿੱਚ ਤਾਜ਼ਾ ਘੁੰਮਦਾ ਰਹਿੰਦਾ ਵਾ। ਕਿਸੇ ਤਰ੍ਹਾਂ ਦੇ ਚਰਨਜੀਤ ਸਿੰਘ ਚੰਨੀ ਨੇ ਇਹ ਗੱਲ ਉੱਥੇ ਪਹਿਲੀ ਨਹੀਂ ਕੀਤੀ। ਦੂਸਰਾ ਝੂਠ ਬੋਲਿਆ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਉਸ ਸਟੇਜ ਦੇ ਉੱਤੇ ਗਾਂਧੀ ਪਰਿਵਾਰ ਦੀ ਇੱਕ ਬੇਟੀ, ਜਿਹੜੀ ਕਿ ਪ੍ਰਿਯੰਕਾ ਗਾਂਧੀ ਜੀ ਨੇ, ਉਹ ਬੈਠੀ ਹੋਈ ਸੀ ਉੱਥੇ ਔਰ ਉਸ ਨੇ ਜ਼ੋਰਦਾਰ ਤਰੀਕੇ ਨਾਲ ਇਸ ਗੱਲ ਦਾ ਤਾੜੀਆਂ ਵਜਾ ਕੇ ਸਵਾਗਤ ਕੀਤਾ। ਇਹ ਦੂਸਰਾ ਝੂਠ ਹੈ, ਕਿਉਂਕਿ ਉਹ ਆਫ ਕੋਰਸ ਪੰਜਾਬ ਤੋਂ ਆਉਂਦੇ ਰਹਿੰਦੇ ਨੇ, ਇਲੈਕਸ਼ਨ ਰੈਲੀ ਵੀ ਹੋਈ ਆ, ਉਹ ਸਟੇਜ ਤੇ ਵੀ ਬੈਠੇ ਹੋਣਗੇ, ਲੇਕਿਨ ਉੱਥੇ ਇਹ ਕਿਤੇ ਨਹੀਂ ਕਿਹਾ ਗਿਆ ਕਿ ਅਸੀਂ ਬਿਹਾਰੀਆਂ ਨੂੰ ਪੰਜਾਬ ਦੇ ਵਿੱਚ ਨਹੀਂ ਵੜਨ ਦਿਆਂਗੇ। ਤੀਸਰਾ ਝੂਠ ਪ੍ਰਾਈਮ ਮਿਨਿਸਟਰ ਦਾ ਸਭ ਤੋਂ ਅਹਿਮ ਤੇ ਸਭ ਤੋਂ ਵੱਡਾ, ਪ੍ਰਾਈਮ ਮਿਨਿਸਟਰ ਸਾਹਿਬ ਦੀ ਆਪਣੀ ਸਟੇਟ ਗੁਜਰਾਤ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਕਿ ਕੋਈ ਵੀ ਬਾਹਰ ਦਾ ਆਦਮੀ ਗੁਜਰਾਤ ਵਿੱਚ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਨਾ ਉੱਥੇ ਗੁਜਰਾਤ ਵਿੱਚ ਜ਼ਮੀਨ ਲੈ ਸਕਦਾ, ਨਾ ਆਪਣਾ ਵੋਟਰ ਬਣ ਸਕਦਾ ਉੱਥੋਂ ਦਾ, ਤੇ ਨਾ ਸਰਕਾਰੀ ਨੌਕਰੀ ਲੈ ਸਕਦਾ। ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਯਾਦ ਹੈ ਕਿ ਸਾਡੇ ਕੁਝ ਦਹਾਕੇ ਪਹਿਲਾਂ ਲਾਲ ਬਹਾਦਰ ਸ਼ਾਸਤਰੀ ਸਾਹਿਬ ਦੇ ਕਹਿਣ ਤੇ, ਪ੍ਰਾਈਮ ਮਿਨਿਸਟਰ ਦੇ ਕਹਿਣ ਤੇ, ਸਾਡੇ ਪੰਜਾਬ ਦੇ ਕਿਸਾਨ ਸੀ ਕਾਫੀ ਵੱਡੀ ਤਾਦਾਦ 'ਚ, ਉਹਨਾਂ ਨੂੰ ਕੱਛ ਦੇ ਇਲਾਕੇ ਵਿੱਚ ਲੈ ਕੇ ਗਏ ਗੁਜਰਾਤ 'ਚ, ਸੱਦਾ ਦੇ ਕੇ ਕਿ ਇਹਨਾਂ ਜੰਗਲਾਂ ਨੂੰ ਆਬਾਦ ਕਰ ਦਿਓ ਤੇ ਅਸੀਂ ਤੁਹਾਨੂੰ ਇਸ ਦੀ ਮਲਕੀਅਤ ਦੇ ਦਿਆਂਗੇ। ਉਹਨਾਂ ਵਿਚਾਰਿਆਂ ਨੇ ਕਈ ਪੁਸ਼ਤਾਂ ਮਿਹਨਤ ਕਰਕੇ ਜਦੋਂ ਕੱਛ ਦੇ ਇਲਾਕੇ ਵਿੱਚ ਕਈ ਹਜ਼ਾਰ ਏਕੜ ਜ਼ਮੀਨ ਆਬਾਦ ਕਰਤੀ, ਉਪਜਾਊ ਕਰਤੀ, ਤੇ ਮੁੜ ਕੇ ਉਹਨਾਂ ਦੀ ਮਲਕੀਅਤ ਜਿਹੜੀ ਸੀਗੀ ਉਹਨਾਂ ਦੀ ਰੱਦ ਕਰ ਦਿੱਤੀ ਗੁਜਰਾਤ ਸਰਕਾਰ ਨੇ। ਹਾਈ ਕੋਰਟ ਗਏ, ਹਾਈ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਕਰਤਾ। ਗੁਜਰਾਤ ਗਵਰਨਮੈਂਟ ਸੁਪਰੀਮ ਕੋਰਟ ਪਹੁੰਚ ਗਈ ਕਿ ਇਹਨਾਂ ਨੂੰ ਮਲਕੀਅਤ ਨਹੀਂ ਦਿੱਤੀ ਜਾ ਸਕਦੀ। ਹੁਣ ਉਹਨਾਂ ਦਾ ਮਸਲਾ ਸੁਪਰੀਮ ਕੋਰਟ ਵਿੱਚ ਬੜੇ ਅਰਸੇ ਤੋਂ ਲਟਕ ਰਿਹਾ ਵਾ। ਤਾਂ ਮਤਲਬ ਕਿ ਗੁਜਰਾਤ ਤਾਂ ਸਟੇਟ ਇਹੋ ਜਿਹੀ ਆ ਕਿ ਉਹ ਇਹ ਇਕੱਲਾ ਇਹ ਨਹੀਂ ਕਿ ਅਸੀਂ ਕਿਸੇ ਬਾਹਰਲੇ ਨੂੰ ਨੌਕਰੀ ਨਹੀਂ ਦੇਣੀ, ਜ਼ਮੀਨ ਨਹੀਂ ਲੈਣ ਦੇਣੀ, ਵੋਟਰ ਨਹੀਂ ਬਣਨ ਦੇਣਾ। ਜਿਹੜੇ ਉੱਥੇ ਬੈਠੇ ਸੀ ਲੋਕ, ਪੰਜਾਬ ਦੇ ਇੱਕ ਸਿੱਖ ਕਿਸਾਨ, ਉਹਨਾਂ ਨੂੰ ਕਈ ਪੁਸ਼ਤਾਂ ਤੋਂ ਬੈਠੇ ਸੀ, ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ। ਔਰ ਦੂਸਰੀ ਗੱਲ ਕਿ ਤਾਜ਼ਾ ਸਭ ਤੋਂ ਲੇਟੈਸਟ 2025 ਵਿੱਚ ਉੱਤਰਾਖੰਡ ਨੇ ਇੱਕ ਲਾਅ ਬਣਾਇਆ ਵਾ, ਅਡਾਪਟ ਕੀਤਾ ਵਾ ਕਿ ਉੱਤਰਾਖੰਡ ਵਿੱਚ ਵੀ ਕੋਈ ਬਾਹਰਲਾ ਬੰਦਾ ਜਾ ਕੇ ਨਾ ਜ਼ਮੀਨ ਲੈ ਸਕਦਾ, ਨਾ ਵੋਟਰ ਬਣ ਸਕਦਾ, ਨਾ ਸਰਕਾਰੀ ਨੌਕਰੀ ਲੈ ਸਕਦਾ। ਔਰ ਇਹ ਬਿਲਕੁਲ ਉਹੀ ਵਿਸ਼ਾ, ਔਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਤੁਸੀਂ ਇਲਜ਼ਾਮ ਲਾ ਰਹੇ ਕਿ ਫਲਾਨੀ ਰੈਲੀ 'ਚ ਫਲਾਨੇ ਚੀਫ ਮਿਨਿਸਟਰ ਨੇ ਕਿਹਾ, ਇਹ ਤੁਹਾਡਾ ਇਲਜ਼ਾਮ ਗਲਤ ਆ। ਮੈਂ ਕਿਹਾ ਵਾ ਔਰ ਮੈਂ ਰਿਪੀਟਡਲੀ ਕਹਿ ਰਿਹਾ ਹਾਂ। ਔਰ ਮੈਂ ਇਸ ਮੁਤੱਲਕ ਇੱਕ ਪ੍ਰਾਈਵੇਟ ਮੈਂਬਰ ਬਿੱਲ ਜਨਵਰੀ 2023 ਦੇ ਵਿੱਚ ਕੁਲਤਾਰ ਸੰਧਵਾਂ ਨੂੰ ਉਹਦੇ ਦਫ਼ਤਰ ਵਿੱਚ ਜਾ ਕੇ ਉਹਦੇ ਮੇਜ਼ ਤੇ ਰੱਖ ਕੇ ਡਿਸਕਸ਼ਨ ਕਰਕੇ ਪੇਸ਼ ਕੀਤਾ ਹੋਇਆ, ਲੇਕਿਨ ਪਿਛਲੇ 3 ਸਾਲਾਂ ਤੋਂ ਮੇਰੇ ਉਸ ਬਿੱਲ ਨੂੰ ਵਿਧਾਨ ਸਭਾ ਵਿੱਚ ਇੰਟਰੋਡਿਊਸ ਨਹੀਂ ਕੀਤਾ ਜਾ ਰਿਹਾ। ਔਰ ਮੇਰੀ ਦਲੀਲ ਸਿਰਫ ਸਿੰਪਲ ਇਹ ਆ, ਮੈਂ ਦੁਬਾਰਾ ਆਪਣੀ ਦਲੀਲ ਨੂੰ ਦੁਹਰਾ ਦਿਆਂ, ਕਿਉਂਕਿ ਕਈ ਵਾਰ ਇੱਥੇ ਪੰਜਾਬ 'ਚ ਨਫ਼ਰਤ ਦੀ ਭਾਵਨਾ ਨਾਲ ਉਸ ਇਸ਼ੂ ਨੂੰ ਡੀਰੇਲ ਕੀਤਾ ਜਾਂਦਾ ਕਿ ਅਸੀਂ ਭਈਏ ਕੱਢ ਦੇਣੇ ਬਾਹਰ, ਅਸੀਂ ਭਈਆ ਰਹਿਣ ਨਹੀਂ ਦੇਣਾ ਪੰਜਾਬ ਦੇ ਵਿੱਚ ਕੋਈ। ਠੀਕ ਆ, ਗੁੱਸਾ ਹੋਊਗਾ ਲੋਕਾਂ ਦੇ ਮਨ ਵਿੱਚ, ਕਿਉਂਕਿ ਬੜੀਆਂ ਵਾਰਦਾਤਾਂ ਇੱਥੇ ਗੈਰ ਪੰਜਾਬੀਆਂ ਨੇ ਕੀਤੀਆਂ। ਬੱਚਾ ਮਾਰਤਾ ਛੋਟਾ ਜਿਹਾ ਬਹੁਤ ਭੈੜੇ ਤਰੀਕੇ ਨਾਲ, ਤੁਸੀਂ ਦੇਖਿਆ ਹੁਸ਼ਿਆਰਪੁਰ ਵਿੱਚ ਲੜਕੀਆਂ ਨਾਲ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ, ਲੋਕਾਂ ਦੇ ਮਨ ਵਿੱਚ ਗੁੱਸਾ। ਪਰ ਇਹਦੇ ਨਾਲੋਂ ਜ਼ਿਆਦਾ ਲੈਜਿਟਿਮੇਟ ਪੁਆਇੰਟ ਕੀ ਆ ਕਿ ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰਸ ਬਿੱਲ ਪੇਸ਼ ਕੀਤਾ ਵਿਧਾਨ ਸਭਾ ਵਿੱਚ, ਉਹ ਮੈਂ ਹਿਮਾਚਲ ਪ੍ਰਦੇਸ਼ ਦੇ 1972 ਦਾ ਲੈਂਡ ਟੈਨੈਂਸੀ ਐਕਟ 1972 ਉਸ ਨੂੰ ਰਿਸਰਚ ਕਰਕੇ ਕੀਤਾ। ਉਸ ਵਕਤ ਦੇ ਹਿਮਾਚਲ ਦੇ ਕਾਂਗਰਸ ਦੇ ਚੀਫ ਮਿਨਿਸਟਰ ਸੀ ਡਾਕਟਰ YS Parmar. ਉਹਨਾਂ ਨੇ ਆਪਣੇ ਪਹਿਚਾਨ ਨੂੰ ਬਚਾਉਣ ਲਈ, ਆਪਣੀ ਜ਼ੁਬਾਨ ਨੂੰ ਬਚਾਉਣ ਲਈ, ਆਪਣੇ ਪਹਿਰਾਵੇ ਨੂੰ ਬਚਾਉਣ ਲਈ, ਹਿਮਾਚਲੀ ਕਲਚਰ ਨੂੰ ਬਚਾਉਣ ਲਈ ਅੱਜ ਤੋਂ 50 ਸਾਲ ਪਹਿਲਾਂ ਉਹਨਾਂ ਨੇ ਕਹਿਤਾ ਕਿ ਹਿਮਾਚਲ ਵਿੱਚ ਕੋਈ ਵੀ ਆਦਮੀ ਬਾਹਰਲਾ ਆਣ ਕੇ ਨਾ ਜ਼ਮੀਨ ਲੈ ਸਕਦਾ, ਨਾ ਸਾਡਾ ਡੋਮਿਸਾਈਲ ਬਣ ਸਕਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ। ਤੁਸੀਂ ਜਾ ਕੇ ਟਰਾਈ ਕਰ ਸਕਦੇ, ਹਿਮਾਚਲ ਵਿੱਚ ਤੁਸੀਂ ਕੁਝ ਨਹੀਂ ਖਰੀਦ ਸਕਦੇ।
ਉਸ ਤੋਂ ਬਾਅਦ ਰਾਜਸਥਾਨ ਦੇ ਵਿੱਚ ਲਾਅ ਆ, ਬਹੁਤ ਸਾਰੀਆਂ ਨਾਰਥ ਈਸਟ ਦੀਆਂ ਸਟੇਟਸ ਵਿੱਚ ਲਾਅ। ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਜਿਹੜੇ ਪ੍ਰਾਈਮ ਮਿਨਿਸਟਰ ਸਾਹਿਬ ਬਿਹਾਰ ਵਿੱਚ ਜਾ ਕੇ ਇੱਕ ਕਿਸਮ ਦਾ, ਕੀ ਕਹਿੰਦੇ ਆ ਕਿ ਫਿਰਕੂਵਾਦ ਫੈਲਾ ਰਹੇ ਨੇ ਜਾਂ ਨਫ਼ਰਤ ਦੀ ਭਾਵਨਾ ਫੈਲਾ ਰਹੇ ਨੇ, ਉਹਨਾਂ ਨੇ ਹੁਣ ਤਾਜ਼ਾ BJP ਨੇ ਉੱਤਰਾਖੰਡ ਦੇ ਵਿੱਚ ਜਿਹੜਾ ਹੈ ਇਹ ਲਾਅ ਪਾਸ ਕੀਤਾ। ਦੋਸਤੋ, ਇਹ ਪੰਜਾਬ ਲਈ ਬਹੁਤ ਅਹਿਮ ਕਾਨੂੰਨ ਹੈ। ਇਸ ਨਾਲ ਕੀ ਹੋਵੇਗਾ ਕਿ ਸਾਡੀ ਆਬਾਦੀ ਦਾ ਸੰਤੁਲਨ ਬਚੇਗਾ, ਸਾਡੀ ਆਹ ਜਿਹੜੀ ਪਗੜੀ ਹੈ ਇਹਦੀ ਪਹਿਚਾਨ ਔਰ ਪਗੜੀ ਦੀ ਹੋਂਦ ਬਚੇਗੀ, ਸਾਡੀ ਪੰਜਾਬੀ ਜ਼ੁਬਾਨ ਦੀ ਜਿਹੜੀ ਹੋਂਦ ਹੈ, ਕਿਉਂਕਿ ਪੰਜਾਬ ਸਾਰੇ ਦੇਸ਼ ਵਿੱਚ ਇੱਕ ਮਾਈਨੋਰਿਟੀ ਸਟੇਟ ਹੈ, ਜਿੱਥੇ ਜੇ ਅਗਰ ਪੰਜਾਬੀ ਜ਼ੁਬਾਨ ਦਾ ਕਿਤੇ ਪੂਰਾ, ਜਿਹਨੂੰ ਕਹਿ ਸਕਦੇ ਕਿ ਦਬਦਬਾ ਵਾ ਤੇ ਨੰਬਰ 1 ਤੇ ਆ, ਤਾਂ ਉਹ ਇਕੱਲਾ ਪੰਜਾਬ ਆ। ਸਿੱਖ ਸਾਰੇ ਦੇਸ਼ ਵਿੱਚ ਇਕੱਲੇ ਪੰਜਾਬ ਦੇ ਵਿੱਚ ਮੈਜੋਰਿਟੀ ਵਿੱਚ ਨੇ। ਇਸ ਲਈ ਇਹ ਕਾਨੂੰਨ ਜਿਹੜਾ ਮੈਂ ਕਹਿ ਰਿਹਾ, ਔਰ ਮੈਂ ਕਾਨੂੰਨ ਕਹਿ ਰਿਹਾ ਵਾਂ, ਮੈਂ ਕੋਈ ਧੱਕੇਸ਼ਾਹੀ ਨਹੀਂ ਕਹਿ ਰਿਹਾ। ਅਗਰ ਦੇਸ਼ ਦੇ ਵਿੱਚ ਹਿਮਾਚਲ, ਰਾਜਸਥਾਨ, ਗੁਜਰਾਤ, ਉੱਤਰਾਖੰਡ, ਨਾਰਥ ਈਸਟ ਵਿੱਚ ਇਹ ਰੂਲਸ ਹੋ ਸਕਦੇ ਨੇ ਕਿ ਕੋਈ ਵੀ ਬਾਹਰੋਂ ਆਣ ਕੇ ਸਿੱਧੇ ਤੌਰ ਤੇ ਨਹੀਂ ਵਸ ਸਕਦਾ। ਹਾਂ, ਜਿਹੜੇ ਲੋਕ ਕੋਈ ਵਪਾਰ ਕਰਨਾ ਚਾਹੁੰਦੇ ਆ, ਜਿਹੜੇ ਕੋਈ ਇੰਡਸਟਰੀ ਲਾਉਣਾ ਚਾਹੁੰਦੇ, ਜਿਹੜੇ ਪੰਜਾਬ ਵਿੱਚ ਇੰਟਰਸਟਿਡ ਆ, ਅਗਰ ਸਾਡਾ ਲਾਅ ਬਣਿਆ ਹੋਵੇਗਾ, ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਸਾਡੇ ਇੱਥੇ ਆ ਸਕਦੇ ਨੇ। ਲੇਕਿਨ ਅੱਜ ਕੀ ਹੋ ਰਿਹਾ ਵਾ ਕਿ ਅੱਜ ਧੜਾ ਧੜ ਟਰੱਕਾਂ ਦੇ ਟਰੱਕ ਭਰ ਕੇ, ਬੱਸਾਂ ਦੀਆਂ ਬੱਸਾਂ ਭਰ ਕੇ, ਰੈਂਡਮ ਤਰੀਕੇ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਆ ਗਏ ਔਰ ਉਹਨਾਂ ਦੇ ਆਉਂਦਿਆਂ ਸਾਰ ਆਧਾਰ ਕਾਰਡ ਬਣਾ ਦਿੱਤੇ ਜਾਂਦੇ ਨੇ ਔਰ ਸਾਰੇ ਪੰਜਾਬ ਦੀਆਂ ਬਹੁਤੀਆਂ ਨੌਕਰੀਆਂ ਜਿਹੜੀਆਂ ਸੋ ਕਾਲਡ ਭਗਵੰਤ ਮਾਨ ਨੇ ਦਿੱਤੀਆਂ, ਤੁਸੀਂ ਅਗਰ ਇਹਦੇ ਵਾਈਟ ਪੇਪਰ ਜਾਰੀ ਕਰੇਗੀ ਸਰਕਾਰ, ਇਹ ਸਾਰੀਆਂ ਨੌਕਰੀਆਂ ਜ਼ਿਆਦਾ ਗੈਰ ਪੰਜਾਬੀ ਯਾਨੀ ਕਿ ਰਾਜਸਥਾਨ, ਹਰਿਆਣਾ ਤੇ ਦਿੱਲੀ ਦੇ ਲੋਕ ਲੈ ਗਏ ਨੇ। ਅਗਰ ਸਾਡੇ ਕੋਲ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਤੇ ਗੁਜਰਾਤ ਤੇ ਰਾਜਸਥਾਨ ਵਰਗਾ ਲਾਅ ਹੋਵੇਗਾ ਤਾਂ ਸਾਡੀ ਡੈਮੋਗ੍ਰਾਫੀ ਬਚੇਗੀ, ਸਾਡੀ ਆਬਾਦੀ ਦਾ ਸੰਤੁਲਨ ਬਚੇਗਾ। ਵਰਨਾ ਮੇਰੀ ਗੱਲ ਯਾਦ ਰੱਖਣਾ ਧਿਆਨ ਨਾਲ, ਉਹ ਦਿਨ ਦੂਰ ਨਹੀਂਗਾ ਜਦੋਂ ਪੰਜਾਬ 10-15 ਸਾਲ ਦੇ ਵਿੱਚ ਜਿਹੜਾ ਇੱਥੋਂ ਦੇ ਬਸ਼ਰ, ਇੱਥੋਂ ਦੇ ਰਹਿਣ ਵਾਲੇ ਪੰਜਾਬੀ, ਉਹ ਮਾਈਨੋਰਿਟੀ ਵਿੱਚ ਆ ਜਾਣਗੇ, ਘੱਟ ਗਿਣਤੀ ਵਿੱਚ ਆ ਜਾਣਗੇ। ਹੁਣ ਸਾਡੇ ਲੀਡਰ ਬਹੁਤ ਸਾਰੇ ਭਗਵੰਤ ਮਾਨ ਸਮੇਤ, ਅਖੇ ਸਾਡੇ ਬੱਚੇ ਵੀ ਪੜ੍ਹਦੇ ਨੇ ਜੀ, ਜਾਂਦੇ ਨੇ, ਕੰਮ ਕਰਦੇ ਨੇ ਜੀ ਕੈਨੇਡਾ ਤੇ ਅਮਰੀਕਾ ਵਿੱਚ, ਫਿਰ ਤਾਂ ਕੱਲ੍ਹ ਨੂੰ ਉਹ ਵੀ ਰੋਕ ਦੇਣਗੇ। ਭਾਈ ਸਾਹਿਬ, ਜਦੋਂ ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਆਪਣੇ ਬੱਚੇ ਜਾਂਦੇ ਨੇ, ਉਹ ਸਾਰੀਆਂ ਸ਼ਰਤਾਂ, ਉਹਨਾਂ ਦੇ ਕਾਨੂੰਨਾਂ ਨੂੰ ਪੂਰਾ ਕਰਕੇ ਜਾਂਦੇ ਨੇ। ਇਹੀ ਗੱਲ ਐਗਜ਼ੈਕਟਲੀ ਮੈਂ ਕਹਿ ਰਿਹਾ। ਪਾਸਪੋਰਟ ਹੋਣਾ ਸ਼ਰਤ ਆ, ਵੀਜ਼ਾ ਲੈਣਾ ਸ਼ਰਤ ਆ, PR ਦੀ ਏਡੀ ਵੱਡੀ ਫਾਈਲ ਕਰਕੇ ਜਮ੍ਹਾਂ ਕਰਾਉਣਾ, 3-3, 4-4, 5-5, 10-10 ਸਾਲ ਵੇਟ ਕਰਨਾ, ਇਹ ਕਾਨੂੰਨੀ ਸ਼ਰਤਾਂ ਨੇ। ਫਿਰ 40-40, 50-50 ਲੱਖ ਰੁਪਏ ਖਰਚ ਕੇ ਉੱਥੋਂ ਦੀ ਨਾਗਰਿਕਤਾ ਲੈਣੀ, ਇਹ ਸ਼ਰਤ ਆ। ਅਗਰ ਪੰਜਾਬ ਵਿੱਚ ਕੋਈ ਆਉਣਾ ਚਾਹੁੰਦਾ, ਜੀ ਸਦਕੇ ਆਵੇ, ਸਾਡਾ ਲਾਅ ਹੋਵੇਗਾ, ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਨਗੇ ਤੇ ਪੰਜਾਬ ਦੇ ਵਿੱਚ ਆ ਜਾਏਗਾ। ਦੂਸਰਾ, ਮੈਂ ਪੰਜਾਬ ਦੇ ਵਿੱਚ ਕੁਝ ਗੈਰ ਪੰਜਾਬੀਆਂ ਨੂੰ ਇਹ ਵੀ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਕਿ ਜੀ ਤੁਹਾਨੂੰ ਸਾਰਿਆਂ ਨੂੰ ਕੰਨੋਂ ਫੜ ਕੇ ਬਾਹਰ ਕੱਢਿਆ ਜਾਵੇ। ਇਹ ਬਿਲਕੁਲ ਗਲਤ ਪ੍ਰਚਾਰ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡਾ ਅਗਰ ਲਾਅ ਬਣ ਜਾਂਦਾ ਪੰਜਾਬ ਦੀ ਵਿਧਾਨ ਸਭਾ ਵਿੱਚ, ਕਿਉਂਕਿ ਹੁਣ ਕੀ ਹੋ ਰਿਹਾ ਕਿ ਪਿੰਡਾਂ ਦੇ ਪੰਚਾਇਤਾਂ ਮਤੇ ਪਾਸ ਕਰ ਰਹੀਆਂ ਨੇ ਕਿ ਆਹ ਪੰਚਾਇਤਾਂ ਦੇ ਕੋਲ, ਇਹ ਪੰਚਾਇਤਾਂ ਦਾ ਕੰਮ ਨਹੀਂਗਾ। ਅਸੀਂ ਸਿਰਫ ਇੱਕ ਲਾਅ ਦੇ ਨਾਲ ਪੰਜਾਬ ਦੇ ਵਿਧਾਨ ਸਭਾ ਵਿੱਚ ਇਹੋ ਜਿਹਾ ਕਾਨੂੰਨ ਬਣਾ ਸਕਦੇ ਕਿ ਮੁੜ ਕੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਗੈਰ ਕਾਨੂੰਨੀ ਢੰਗ ਦੇ ਨਾਲ ਕੋਈ ਆਵੇਗਾ ਹੀ ਨਹੀਂ। ਔਰ ਇਹ ਲੈਜਿਟੀਮੇਟ ਤਰੀਕਾ ਵਾ।
ਇਹਦੇ ਨਾਲ ਕੋਈ ਪੀਸ ਡਿਸਟਰੋਏ ਨਹੀਂ ਹੁੰਦਾ। ਔਰ ਮੈਂ ਜਿਹੜੇ ਲੋਕ ਜਾ ਕੇ ਰੇਹੜੀਆਂ ਵਾਲਿਆਂ ਨਾਲ ਧੱਕਿਆਂ ਨੂੰ ਧੱਕੇ ਮਾਰਦੇ ਨੇ ਕਿ ਤੁਹਾਨੂੰ ਕੱਢ ਦੇਣਾ, ਇੱਥੇ ਰਹਿਣ ਨਹੀਂ, ਇਸ ਤਰ੍ਹਾਂ ਨਾਲ ਤਾਂ ਤੁਸੀਂ ਆਪਣੇ ਇਸ਼ੂ ਨੂੰ ਖਰਾਬ ਕਰ ਰਹੇ ਆ। ਇਹ ਤਾਂ ਫਿਰ ਤੁਸੀਂ ਹੈਂਡਲ ਦੇ ਰਹੇ ਹੋ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਕਿ ਉਹ ਤੁਹਾਡੇ ਤੇ ਉਲਟੇ ਕਾਰਵਾਈ ਕਰਕੇ, ਡੰਡੇ ਮਾਰ ਕੇ, ਪਰਚੇ ਦਰਜ ਕਰਕੇ, ਆਪਾਂ ਨੂੰ ਵੱਖਵਾਦੀ, ਆਪਾਂ ਨੂੰ ਖਾਲਿਸਤਾਨੀ ਕਹਿ ਕੇ ਇਸ ਮੁੱਦੇ ਨੂੰ ਤਾਂ ਨੱਪ ਹੀ ਦੇਣਗੇ ਬਿਲਕੁਲ। ਤਾਂ ਜਿਹੜੀ ਮੈਂ ਗੱਲ ਕਹਿ ਰਿਹਾ ਸੀਗਾ, ਅਗਰ ਅਸੀਂ ਕਾਨੂੰਨ ਬਣਾਵਾਂਗੇ ਪੰਜਾਬ ਦੇ ਵਿੱਚ, ਇਹ ਰੈਟਰੋਸਪੈਕਟਿਵ ਇਫੈਕਟ ਨਾਲ ਨਹੀਂ ਲਾਗੂ ਕਰਾਂਗੇ। ਜਿਹੜੇ ਗੈਰ ਪੰਜਾਬੀ ਪੰਜਾਬ ਦੇ ਵਿੱਚ ਆਲਰੇਡੀ ਆ ਚੁੱਕੇ ਨੇ, ਕਈ ਕਾਉਂਸਲਰ ਬਣ ਚੁੱਕੇ ਨੇ, ਕਈ ਇੱਥੇ ਵੋਟਰ ਬਣ ਚੁੱਕੇ ਨੇ, ਉਹਨਾਂ ਨੂੰ ਨਹੀਂ ਛੇੜਿਆ ਜਾਵੇਗਾ। ਲੇਕਿਨ ਅੱਗੇ ਤੋਂ ਸਾਡੇ ਪੰਜਾਬ ਦੀ ਆਬਾਦੀ ਦਾ ਸੰਤੁਲਨ ਨਾ ਖਰਾਬ ਹੋਵੇ, ਸਾਡੀ ਆਬਾਦੀ ਦਾ ਡੈਮੋਗ੍ਰਾਫਿਕ ਸਿਚੁਏਸ਼ਨ ਨਾ ਖਰਾਬ ਹੋਵੇ, ਇਸ ਨੂੰ ਬਚਾਉਣਾ ਬਹੁਤ ਬਹੁਤ ਲਾਜ਼ਮੀ ਹੈ। ਤੇ ਕੁਝ ਲੋਕ ਕਹਿੰਦੇ ਸਾਡੇ ਬੰਦੇ ਵੀ ਉੱਥੇ ਸਟੇਟਾਂ 'ਚ ਕੰਮ ਕਰਦੇ ਜੀ, ਬਾਹਰਲੀਆਂ ਸਟੇਟਸ। ਤਾਂ ਮੈਂ ਇਹ ਕਹਿ ਰਿਹਾ ਵਾਂ, ਤੁਹਾਨੂੰ ਕਿੰਨੀਆਂ ਸਟੇਟਸ ਦਾ ਉਦਾਹਰਨ ਦਿੱਤਾ ਕਿ ਆਪਾਂ ਉੱਥੇ ਜਾ ਕੇ ਨਹੀਂ ਲੈ ਸਕਦੇ ਪ੍ਰਾਪਰਟੀ। ਜਾਂ ਤਾਂ ਫਿਰ ਇਹ ਹੋਣਾ ਚਾਹੀਦਾ ਵਾ ਕਿ ਸਾਰੀਆਂ ਜਿਹੜੀਆਂ ਸਟੇਟਸ ਵਿੱਚ ਇਹ ਲਾਅ ਐਗਜ਼ਿਸਟ ਕਰਦਾ, ਜਾਂ ਤਾਂ ਉਹ ਲਾਅ ਵੀ ਖਤਮ ਕੀਤਾ ਜਾਵੇ। ਫਿਰ ਤਾਂ freedom of purchasing land, property, becoming a voter, making an Aadhaar card or taking a government job, ਫਿਰ ਜਾਂ ਤਾਂ ਸਾਰਾ ਖੋਲ੍ਹਿਆ ਜਾਵੇ। ਹਿਮਾਚਲ 'ਚ ਵੀ ਲਾਅ ਹਟਾਇਆ ਜਾਵੇ, ਗੁਜਰਾਤ 'ਚ ਵੀ ਹਟਾਇਆ ਜਾਵੇ, ਰਾਜਸਥਾਨ 'ਚ ਵੀ ਹਟਾਇਆ ਜਾਵੇ, ਉੱਤਰਾਖੰਡ 'ਚੋਂ ਵੀ ਹਟਾਇਆ ਜਾਵੇ, ਨਾਰਥ ਈਸਟ ਦੀਆਂ ਸਟੇਟਾਂ 'ਚੋਂ ਵੀ ਹਟਾਇਆ ਜਾਵੇ, ਪਰ ਨਹੀਂ ਹਟੇਗਾ। ਔਰ ਹੁਣ ਲੇਟੈਸਟ ਬਿਹਾਰ ਵਿੱਚ ਸੁਣੋ ਤੁਸੀਂ, ਸਾਡੇ ਇੰਡੀਆ ਅਲਾਇੰਸ ਦਾ ਜਿਹੜਾ ਚੀਫ ਮਿਨਿਸਟਰੀਅਲ ਕੈਂਡੀਡੇਟ ਆ ਤੇਜਸਵੀ ਯਾਦਵ, ਰਾਸ਼ਟਰੀ ਜਨਤਾ ਦਲ ਦਾ, ਲਾਲੂ ਪ੍ਰਸਾਦ ਯਾਦਵ ਦਾ ਬੇਟਾ, ਉਹਦਾ ਤੁਸੀਂ ਜਾ ਕੇ ਟਵਿੱਟਰ ਹੈਂਡਲ ਸਰਚ ਕਰ ਸਕਦੇ ਹੋ, ਉਹਦੇ ਮੈਨੀਫੈਸਟੋ ਵਿੱਚ ਦੇਖ ਸਕਦੇ ਹੋ। ਉਹਨੇ ਕਿਹਾ ਜੇ ਸਾਡੀ ਇੰਡੀਆ ਅਲਾਇੰਸ ਦੀ ਸਰਕਾਰ ਬਣਦੀ ਇੱਥੇ ਬਿਹਾਰ ਦੇ ਵਿੱਚ, ਸਭ ਤੋਂ ਪਹਿਲਾ ਕੰਮ ਮੈਂ ਕਰੂੰਗਾ ਕਿ ਇੱਥੇ ਕਿਸੇ ਵੀ ਗੈਰ ਬਿਹਾਰੀ ਨੂੰ, ਯਾਨੀ ਕਿ ਬਾਹਰੋਂ ਕਿਸੇ ਨੂੰ ਆਣ ਕੇ ਬਿਹਾਰ ਵਿੱਚ ਵੀ ਅਸੀਂ ਸੈਟਲ ਨਹੀਂ ਹੋਣ ਦਿਆਂਗੇ, ਜ਼ਮੀਨ ਨਹੀਂ ਲੈਣ ਦਿਆਂਗੇ, ਨੌਕਰੀ ਨਹੀਂ ਲੈਣ ਦਿਆਂਗੇ, ਇੱਥੋਂ ਦਾ ਡੋਮਿਸਾਈਲ ਨਹੀਂ ਬਣਨ ਦਿਆਂਗੇ। ਕਿੱਡਾ ਵੱਡਾ ਇੰਪੋਰਟੈਂਟ ਇਸ਼ੂ ਮੇਰੇ ਵੀਰੋ। ਔਰ ਸਾਡੀ ਪੰਜਾਬ ਦੇ ਸਾਰੀਆਂ ਪਾਰਟੀਆਂ ਦੇ ਆਗੂ ਜਾਂ ਤਾਂ ਉਹ ਡਰਦੇ ਨੇ ਕਿ ਗੈਰ ਪੰਜਾਬੀ ਸਾਡੇ ਉਲਟ ਨਾ ਹੋ ਜਾਣ, ਵੋਟਾਂ ਪੈ ਜਾਣ, ਜਾਂ ਫਿਰ ਉਹ ਨਾਸਮਝ ਨੇ ਕਿ ਸਾਡੇ ਇਸ਼ੂ ਨੂੰ ਅੱਛੀ ਤਰ੍ਹਾਂ ਸਮਝ ਨਹੀਂ, ਕੋਈ ਇਹਨੂੰ ਕਿਸੇ ਤਰੀਕੇ ਨਾਲ ਜਵਾਬ ਦੇ ਕੇ ਟਾਲ ਦਿੰਦਾ, ਕੋਈ ਕਿਸੇ ਤਰੀਕੇ ਨਾਲ ਜਵਾਬ ਦੇ ਕੇ ਟਾਲ ਦਿੰਦਾ। ਮੇਰੇ ਹਿਸਾਬ ਦੇ ਨਾਲ ਇਹ ਪੰਜਾਬ ਦੇ ਭਵਿੱਖ ਵਾਸਤੇ ਇੱਕ ਇੰਪੋਰਟੈਂਟ ਇਸ਼ੂ ਹੈ। ਜਿਵੇਂ ਆਪਾਂ ਕਹਿੰਦੇ ਨਾ ਕਿ ਪੰਜਾਬ ਦੇ ਪਾਣੀ ਬਚਾਉਣੇ ਆ ਅਸੀਂ, ਪੰਜਾਬ ਦੀ ਧਰਤੀ ਬਚਾਉਣੀ ਆ, ਅਸੀਂ ਆਬੋ ਹਵਾ ਬਚਾਉਣੀ, ਇਵੇਂ ਹੀ ਆਪਣੀ ਪਹਿਚਾਣ ਬਚਾਉਣ ਵਾਸਤੇ ਇਹ ਕਾਨੂੰਨ ਬਹੁਤ ਬਹੁਤ ਲਾਜ਼ਮੀ ਹੈ। ਔਰ ਇਹ ਕਾਨੂੰਨ ਇਕੱਲਾ ਇੱਥੇ ਨਹੀਂ ਬਣਿਆ, ਤੁਸੀਂ ਮਿਡਲ ਈਸਟ ਵਿੱਚ ਜਾ ਸਕਦੇ ਹੋ, ਜਿੰਨੇ ਖਾੜੀ ਦੇ ਦੇਸ਼ ਨੇ, ਸਟਾਰਟਿੰਗ ਫਰੋਮ ਦੁਬਈ ਔਰ ਜਿੰਨੇ ਲੈਬਨਾਨ ਔਰ ਜਿੰਨਾ ਸਾਊਦੀ ਅਰੇਬੀਆ ਔਰ ਜਿੰਨੇ ਹੋਰ ਮਿਡਲ ਈਸਟ ਜਿੱਥੇ ਆਪਣੇ ਬੱਚੇ ਜਾਂਦੇ, ਉੱਥੇ ਵੀ ਤੁਸੀਂ ਕੰਮ ਹੀ ਕਰ ਸਕਦੇ ਹੋ। ਤੁਸੀਂ ਉੱਥੇ ਜਾ ਕੇ ਮਾਲਕ ਨਹੀਂ ਬਣ ਸਕਦੇ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਜੇ ਇੱਥੇ ਬਾਹਰੋਂ ਅਸੀਂ ਇਜਾਜ਼ਤ ਦਿੱਤੀ ਤੇ ਸਾਡੀ ਤਾਂ ਆਪਣੀ ਜ਼ੁਬਾਨ ਤੇ ਸਾਡਾ ਪਹਿਰਾਵਾ ਤੇ ਸਾਡੀ ਪਹਿਚਾਣ ਖਤਮ ਹੋ ਜਾਏਗੀ। ਇੱਥੇ ਕੰਮ ਕਰਨ ਤੋਂ ਥੋੜ੍ਹਾ ਅਸੀਂ ਰੋਕਦੇ ਹਾਂ। ਸਾਡੇ ਪੰਜਾਬ ਦੇ ਵਿੱਚ ਪਿਛਲੇ 50 ਸਾਲ ਤੋਂ ਪ੍ਰਵਾਸੀ ਆਉਂਦੇ ਨੇ, ਝੋਨੇ ਦੀ ਫਸਲ ਲਾਉਂਦੇ ਨੇ, ਅਸੀਂ ਉਹਨਾਂ ਨੂੰ ਬਣਦਾ ਉਹਨਾਂ ਦੀ ਮਿਹਨਤ ਦਾ ਪੈਸਾ ਦਿੰਦੇ, ਉਹ ਵਾਪਸ ਚਲੇ ਜਾਂਦੇ ਨੇ। ਜੇ ਕਿਸੇ ਨੇ ਹੋਰ ਪੱਕਾ ਵੀ ਰਹਿਣਾ ਵਾ ਕੰਮ ਕਰਨ ਵਾਸਤੇ, there is no issue at all. ਔਰ ਪੰਜਾਬ ਸਰਕਾਰ ਨੂੰ ਮੈਂ ਕਹੂੰਗਾ, ਤੁਸੀਂ ਜਦ ਤੱਕ ਬਿੱਲ ਨਹੀਂ ਇੰਟਰੋਡਿਊਸ ਕਰ ਸਕਦੇ, ਘੱਟੋ ਘੱਟ ਯਾਰ ਆਧਾਰ ਕਾਰਡ ਹੀ ਮਤ ਬਣਾਓ ਇਹਨਾਂ ਲੋਕਾਂ ਦੇ। ਨਾ ਡਬਲ ਆਧਾਰ ਕਾਰਡ ਬਣੇ ਹੋਏ ਨੇ ਇਹਨਾਂ ਦਾ, ਯੂਪੀ ਤੇ ਬਿਹਾਰ ਵਿੱਚ ਵੀ ਆਧਾਰ ਕਾਰਡ ਬਣਿਆ ਹੋਇਆ ਤੇ ਪੰਜਾਬ ਵਿੱਚ ਆਣ ਕੇ ਵੀ ਆਧਾਰ ਕਾਰਡ ਨਵਾਂ ਬਣਾਈ ਜਾਂਦੇ ਨੇ। ਆਪਾਂ ਨੂੰ ਮਿਸਲੀਡ ਕਰ ਰਹੇ ਨੇ। ਇੱਥੇ ਕ੍ਰਾਈਮ ਬਹੁਤ ਵੱਧ ਗਿਆ ਪੰਜਾਬ ਦੇ ਵਿੱਚ। ਇਸ ਕ੍ਰਾਈਮ ਨੂੰ ਕੋਈ ਕੰਟਰੋਲ ਨਹੀਂ ਕਰ ਪਾ ਰਿਹਾ, ਕਿਉਂਕਿ ਇਹਨਾਂ ਦਾ ਪਤਾ ਹੀ ਨਹੀਂਗਾ ਕਿ ਕਿੱਥੋਂ ਆਏ ਸੀਗੇ ਤੇ ਕਿੱਥੇ ਚਲੇ ਗਏ। ਮੇਰੇ ਆਪਣੀ ਕਨਸਟੀਟੂਐਂਸੀ ਖਾਨਪੁਰ ਗੁਰਮੇਜ ਸਿੰਘ ਦਾ ਕਤਲ ਕੀਤਾ। ਉਹ ਬੰਦੇ ਨੂੰ ਅਸੀਂ ਬੜੀ ਮੁਸ਼ਕਲ ਨਾਲ ਪੁਲਿਸ ਨੇ ਫੜਿਆ, ਕਿਉਂਕਿ ਉਹ ਲਾਲਚ ਕਰਕੇ ਤੇ ਗੁਰਮੇਜ ਸਿੰਘ ਦਾ ਆਈਫੋਨ ਨਾਲ ਲੈ ਗਿਆ। ਉਹ ਟਰੈਕ ਡਾਊਨ ਹੋ ਗਿਆ ਨੇਪਾਲ ਦੇ ਬਾਰਡਰ ਦੇ ਲਾਗੇ ਯੂਪੀ ਦੇ ਵਿੱਚ। ਪਤਾ ਨਹੀਂ ਕਿੰਨੇ ਹੋਰ ਕਤਲ ਕਰਕੇ ਇੱਥੋਂ ਲੰਘ ਗਏ ਨੇ ਲੋਕੀ, ਕੋਈ ਪੁੱਛਣ ਵਾਲਾ ਹੀ ਨਹੀਂ ਕੋਈ। ਉਹ ਮੈਂ ਆਪਣੇ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਪਲੀਜ਼ ਬੋਲਣ ਤੋਂ ਪਹਿਲਾਂ ਇੱਕ ਵਾਰੀ ਰਿਸਰਚ ਕਰੋ, ਇੱਕ ਵਾਰੀ ਦੇਖੋ ਕਿ ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਨੇ ਵੀ ਕਾਨੂੰਨ ਬਣਾਏ ਹੋਏ ਨੇ ਜਾਂ ਹਿੰਦੁਸਤਾਨ ਦੀ ਦੇਸ਼ ਵਿੱਚ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਰਾਜਸਥਾਨ ਤੇ ਗੁਜਰਾਤ, ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਨੇ ਕੀ ਇਹ ਲਾਅ ਬਣਾਇਆ ਹੋਇਆ ਕਿ ਬਾਹਰੋਂ ਕੋਈ ਵੀ ਆਣ ਕੇ ਇੱਥੇ ਨਾ ਨੌਕਰੀ ਲੈ ਸਕਦਾ, ਨਾ ਜ਼ਮੀਨ ਲੈ ਸਕਦਾ, ਨਾ ਇੱਥੇ ਵੋਟਰ ਬਣ ਸਕਦਾ? ਅਗਰ ਉਹਨਾਂ ਨੇ ਬਣਾਏ ਨੇ ਤੇ ਫਿਰ ਆਪਾਂ ਕਿਉਂ ਡਰਦੇ ਮੇਰੇ ਵੀਰੋ? ਔਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮੈਂ ਕਹੂੰਗਾ ਕਿ ਤੁਸੀਂ ਏਡੇ ਵੱਡੇ ਮਹਾਨ ਨੇਤਾ ਹੋ ਦੇਸ਼ ਦੇ, ਤੁਸੀਂ ਸ਼ਰੇਆਮ ਹੀ ਉੱਥੇ ਜਾ ਕੇ ਬਿਹਾਰ ਦੇ ਰੈਲੀ ਵਿੱਚ ਝੂਠ ਬੋਲ ਕੇ ਇਲਜ਼ਾਮ ਲਾਈ ਜਾਂਦੇ। ਹਾਂ, ਮੈਂ ਤਾਂ ਕਹਿ ਰਿਹਾ ਕਿ ਮੈਂ ਕਹਿ ਰਿਹਾ, ਮੈਂ ਪ੍ਰੋਪਗੇਟ ਕਰ ਰਿਹਾ ਔਰ ਇਸ ਗੱਲ ਤੇ ਮੈਂ ਹਰ ਕਿਸੇ ਨਾਲ ਡਾਇਲੌਗ ਕਰਨ ਵਾਸਤੇ, ਡਿਬੇਟ ਕਰਨ ਵਾਸਤੇ ਤਿਆਰ ਹਾਂ, ਕਿਉਂਕਿ ਮੈਨੂੰ ਲੱਗਦਾ ਵਾ ਕਿ ਇਹ ਸਾਡਾ ਸਭ ਤੋਂ ਮੁੱਢਲਾ ਤੇ ਪਹਿਲਾ ਫਰਜ਼ ਆ ਆਪਣੀ ਹੋਂਦ ਤੇ ਆਪਣੀ ਐਗਜ਼ਿਸਟੈਂਸ, ਆਪਣੀ ਜ਼ੁਬਾਨ ਤੇ ਕਲਚਰ ਤੇ ਸੱਭਿਆਚਾਰ ਨੂੰ ਬਚਾਉਣ ਲਈ। ਅਗਰ ਤੁਹਾਨੂੰ ਮੇਰੇ ਇਸ਼ੂਜ਼ ਠੀਕ ਲੱਗੇ ਨੇ ਤਾਂ ਕਿਰਪਾ ਕਰਕੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਇਹ ਮਸਲਾ ਵੀ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਪਹੁੰਚ ਜੇ, ਉਹ ਸੁਣ ਸਕਣ ਤੇ ਅੱਗੇ ਤੋਂ ਇਦਾਂ ਦਾ ਝੂਠਾ ਪ੍ਰਚਾਰ ਮਤ ਕਰਨ। ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ।